ਨੌਕਰੀਆਂ ਦੀ ਵੰਡ ਨੂੰ ਲੈ ਕੇ ਰਾਜ ਪੱਧਰੀ ਸਮਾਗਮ ਕਰਵਾ ਕੇ ਵਾਹੋ-ਵਾਹੀ ਖੱਟਣ ਵਾਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਅੱਗੇ ਜਦੋਂ ਬੇਰੋਜ਼ਗਾਰ ਸਾਂਝਾ ਮੋਰਚਾ ਦੇ ਕਾਰਕੁਨ ਨੌਕਰੀ ਦੀ ਮੰਗ ਨੂੰ ਲੈ ਕੇ ਪੁੱਜੇ ਤਾਂ ਉਹਨਾਂ ਨੂੰ ਨੌਕਰੀ ਦੇ ਸਰਟੀਫਿਕੇਟ ਨਹੀਂ, ਪੁਲਿਸ ਦੀ ਧੱਕਾ ਮੁੱਕੀ ਅਤੇ ਲਾਠੀ ਚਾਰਜ ਦਾ ਸਾਹਮਣਾ ਕਰਨਾ ਪਿਆ।
ਉਹ ਇਹੀ ਮੰਗ ਹੈ ਕਿ ਮਾਸਟਰ ਕੈਡਰ ਦਾ ਇਸ਼ਤਿਹਾਰ, ਦੋ ਸਾਲ ਸਰਕਾਰ ਹੋ ਚੁੱਕਿਆ ਬਣੀ ਨੂੰ, ਇੱਕ ਵੀ ਭਰਤੀ ਦਾ ਇਸ਼ਤਿਹਾਰ ਜਾਰੀ ਨਹੀਂ ਕੀਤਾ, ਚਾਹੇ ਉਹ ਈਟੀਟੀ ਦੀ ਹੋਵੇ, ਚਾਹੇ ਮਾਸਟਰ ਕੈਡਰ ਦੀ, ਚਾਹੇ ਲੈਕਚਰਰ ਦੀ। ਸਿੱਖਿਆ ਮਹਿਕਮੇ 'ਚ ਇੱਕ ਵੀ ਭਰਤੀ ਇਹ ਸਰਕਾਰ ਦੁਆਰਾ ਦੋ ਸਾਲਾਂ ਦੇ ਵਿੱਚ ਨਹੀਂ ਦਿੱਤੀ ਗਈ।
ਠੀਕ ਇਸੇ ਤਰ੍ਹਾਂ ਪੈਨਸ਼ਨ ਬਹਾਲੀ ਸਾਂਝਾ ਮੋਰਚਾ ਵੀ ਆਪਣੀ ਮੰਗਾਂ ਨੂੰ ਲੈ ਕੇ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਵਧਦਾ ਨਜ਼ਰ ਆਇਆ ਅਤੇ ਉਹਨਾਂ ਤੇ ਵੀ ਪੁਲਿਸ ਬਲ ਵੱਲੋਂ ਸਖਤੀ ਕੀਤੀ ਗਈ ਅਤੇ ਭਗਵੰਤ ਮਾਨ ਤੱਕ ਨਾ ਪਹੁੰਚਣ ਦਿੱਤਾ ਗਿਆ।
ਕਿਉਂਕਿ ਮੁੱਖ ਮੰਤਰੀ ਕਿਤੇ ਮਿਲਦਾ ਨਹੀਂ, ਕਿਤੇ ਜਾਂਦਾ ਨਹੀਂ। ਜਿਹੜਾ ਪਿਛਲਿਆਂ ਤੇ ਤਾਨੇ ਕਰਦਾ ਸੀ, ਪਿਛਲਿਆਂ ਤੇ ਕਮੈਂਟ ਕਰਦਾ ਹੁੰਦਾ ਸੀ, ਹੁਣ ਸਾਡੇ ਪੰਜਾਬ ਦੇ ਕਿਸੇ ਬੇਰੁਜ਼ਗਾਰਾਂ ਨੂੰ ਦੋ ਸਾਲਾਂ ਦੇ ਵਿੱਚ, ਤੁਹਾਡੇ ਰਾਹੀਂ ਵੀ ਮੈਂ ਸਵਾਲ ਕਰਦਾ, ਕਿਸੇ ਵੀ ਬੇਰੁਜ਼ਗਾਰ ਦੇ ਨਾਲ ਇੱਕ ਮੀਟਿੰਗ ਕੀਤੀ ਹੋਵੇ, ਸਿੱਖਿਆ ਸਿਹਤ ਦੇ ਵਿੱਚ ਇੱਕ ਵੀ ਇਸ਼ਤਿਹਾਰ ਜਾਰੀ ਕੀਤਾ ਹੋਵੇ, ਕਿਸੇ ਸਿੰਗਲ ਮੁਲਾਜ਼ਮ ਨੂੰ ਰੈਗੂਲਰ ਕੀਤਾ ਹੋਵੇ, ਪੰਜਾਬ ਦੇ ਦੋ ਸਾਲਾਂ ਦੇ ਵਿੱਚ ਕੀ ਸਮਾਰਿਆ? ਸਵਾਏ ਆਪਣੀ ਸਿਕਿਉਰਿਟੀ ਵਧਾਉਣ ਤੇ, ਸਵਾਏ ਆਪਣੀ ਪ੍ਰਾਪਰਟੀ ਵਧਾਉਣ ਤੇ, ਸਵਾਏ ਆਪਣੇ ਮੰਤਰੀਆਂ ਨੂੰ ਲਗਜ਼ਰੀ ਸਹੂਲਤਾਂ ਦੇਣ ਤੇ, ਸਵਾਏ ਕੇਜਰੀਵਾਲ ਦੀ ਡਰਾਈਵਰੀ ਕਰਨ ਤੋਂ ਬਿਨਾਂ ਪੰਜਾਬ ਦੇ ਲੋਕਾਂ ਦਾ ਇੱਕ ਵੀ ਮਸਲਾ ਹੱਲ ਨਹੀਂ ਕੀਤਾ ਜੀ।
ਹਰ ਜਗ੍ਹਾ ਆਪਣੇ ਕੰਮਾਂ ਨੂੰ ਵਧਾ ਚੜਾ ਕੇ ਦੱਸਣ ਵਾਲੇ ਭਗਵੰਤ ਮਾਨ ਕਦੋਂ ਤੱਕ ਇਹਨਾਂ ਪ੍ਰਦਰਸ਼ਨਕਾਰੀਆਂ ਦੀ ਸਾਰ ਜਾਂ ਫਿਰ ਧਰਨਾਕਾਰੀਆਂ ਨੂੰ ਨੌਕਰੀ ਦੀ ਜਗ੍ਹਾ ਡੰਡੇ ਨਸੀਬ ਰਹਿਣਗੇ?